ਜ਼ਿਲ੍ਹਾ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਅਕਸਰ ਹੀ ਸੁਰਖੀਆਂ 'ਚ ਦਿਸਦਾ ਹੈ, ਜਿਸ ਵਜ੍ਹਾ ਨਾਲ ਸੁਰੱਖਿਆ ਦੇ ਲਿਹਾਜ਼ ਨਾਲ ਵੀ ਇਹ ਕਾਫੀ ਅਹਿਮ ਹੈ। ਜੇਕਰ ਗੱਲ ਇਲਾਕੇ ਬਮਿਆਲ ਦੀ ਕਰੀਏ ਤਾਂ ਬਮਿਆਲ ਦੇ ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ ਅਤੇ ਦੂਜੇ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ। ਅਜਿਹੇ 'ਚ ਜਿੱਥੇ ਫਰੰਟ ਤੇ ਬੀਐਸਐਫ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਪਠਾਨਕੋਟ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਲਿਹਾਜ਼ ਨਾਲ ਪੱਕੇ ਨਾਕੇ ਲਗਾਏ ਗਏ ਹਨ ਅਤੇ ਨਵੇਂ ਸਾਲ ਦੀ ਆਮਦ ਨੂੰ ਵੇਖਦੇ ਹੋਏ ਪੁਲਿਸ ਪੱਬਾਂ ਭਾਰ ਹੈ ਅਤੇ ਨਾਕਿਆਂ ਤੇ ਗੱਡੀਆਂ ਦੀ ਚੈਕਿੰਗ ਬਰੀਕੀ ਨਾਲ ਕੀਤੀ ਜਾ ਰਹੀ ਹੈ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਦੂਜੇ ਪਾਸੇ ਸਰਦੀ ਦਾ ਮੌਸਮ ਹੋਣ ਕਾਰਨ ਕੋਹਰਾ ਵੀ ਪੈਣਾ ਸ਼ੁਰੂ ਹੋ ਗਿਆ ਹੈ, ਜਿਸ ਨੂੰ ਲੈ ਕੇ ਵੀ ਪੁਲਿਸ ਵੱਲੋਂ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ।
ਨਾਕੇ ਦੋ ਸ਼ਿਫਟਾਂ 'ਚ ਨਾਕੇ ਆ, ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਹੈ ਤੇ ਨਾਕੇ ਤੇ ਜਿਹੜਾ ਵੀ ਵਹੀਕਲ ਆਉਂਦਾ, ਕੋਈ ਆਉਂਦਾ ਜਾਂ ਜਾਂਦਾ, ਉਹਨਾਂ ਨੂੰ ਪ੍ਰੋਪਰ ਚੈੱਕ ਕਰੀਦੇ ਆ। ਉਹਨਾਂ ਦੇ ਵਿੱਚ ਜਿਹੜੇ ਬੰਦੇ ਬੈਠੇ ਆ, ਕੌਣ ਹੈ, ਉਹਨਾਂ ਨੂੰ ਚੈੱਕ ਕਰੀਦਾ। ਚੈਕਿੰਗ ਤੋਂ ਬਾਅਦ ਹੀ ਨਾਕਾ ਕ੍ਰਾਸ ਕਰਕੇ ਬੰਦਾ ਜਾ ਸਕਦਾ। ਅ, ਅ, ਹਰ ਬੰਦਾ ਚੈੱਕ ਕਰੀਦਾ, ਜੋ ਜਿਹੜਾ ਕੋਈ ਬੰਦਾ ਬਾਹਰ ਦਾ ਲੱਗਦਾ, ਕੋਈ ਸ਼ੱਕੀ ਲੱਗਦਾ, ਉਹਦੇ ਡਾਕ- ਉਹਦੇ ਡਾਕੂਮੈਂਟ ਜਾਂ ਜਿਹਦੇ ਕੋਲ ਆਇਆ ਉਹਦੇ ਰਿਸ਼ਤੇਦਾਰ ਨੂੰ ਚੈੱਕ ਕਰੀਦਾ ਕਿ ਵਾਕਈ ਇੱਥੇ ਆਇਆ।
ਧੁੰਦ ਧੁੰਦ ਦੇ ਦਿਨ ਨੇ ਅੱਜ ਕੱਲ੍ਹ, ਤੇ ਉਹਨੂੰ ਲੈ ਕੇ ਕੋਈ ਜ਼ਿਆਦਾ ਮੁਸਤੈਦੀ ਜਾਂ ਨਫਰੀ ਵਧਾਈ ਗਈ ਹੋਏ?
ਹਾਂ ਹਾਂ ਨਹੀਂ, ਡਿਊਟੀ ਤੁਹਾਨੂੰ ਮੈਂ ਪਹਿਲਾਂ ਦੱਸੀ ਗੱਲ ਵੀ ਦੋ ਸ਼ਿਫਟਾਂ ਚੱਲਦੀ ਹੈ ਤੇ ਰਾਤ ਨੂੰ ਲਗਭਗ ਬੈਰੀਗੇਟ ਆਪਣੇ ਲਾ ਦਿੰਦੇ ਹਾਂ ਅਸੀਂ। ਕੋਈ ਵੀ ਬੰਦਾ ਜਾਂ ਕੋਈ ਵੀ ਵਹੀਕਲ ਇਹ ਚੈਕਿੰਗ ਤੋਂ ਬਿਨਾਂ ਨਹੀਂ ਅਸੀਂ ਜਾਣ ਦਿੰਦੇ।